2024 ਦੀਆਂ ਚੋਣਾਂ ਤੋਂ ਪਹਿਲਾਂ ਜਿੱਥੇ ਬੀਜੇਪੀ ਵੱਲੋਂ ਸਿਆਸਤ ਦੇ ਵਿੱਚ ਧਮਾਕਾ ਕੀਤਾ ਗਿਆ ਸੀ ਅਤੇ ਵੱਡੇ ਸਿਆਸਤ ਦੀ ਲੀਡਰਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ ਅਤੇ ਹੁਣ ਉਸ ਦਾ ਬੂਰ ਪੈਣਾ ਨਜ਼ਰ ਆ ਰਿਹਾ ਹੈ, ਜੋ ਕਿ ਜ਼ਿਲ੍ਹਾ ਪੱਧਰ ਤੇ ਦੇਖਿਆ ਜਾ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਫਰੀਦਕੋਟ ਜ਼ਿਲ੍ਹੇ ਦੀ, ਤਾਂ ਅੱਜ ਭਾਜਪਾ ਫਰੀਦਕੋਟ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਪਾਰਟੀ ਛੱਡ ਕੇ ਗਏ ਵਰਕਰਾਂ ਦੀ ਆਪਣੀ ਸਾਥੀਆਂ ਸਮੇਤ ਘਰ ਵਾਪਸੀ ਹੋਈ।
ਜੈ। ਅੱਜ ਮੈਂ ਆਪਣੇ ਪੁਰਾਣੇ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਵਾਰ ਘਰ ਵਾਪਸੀ ਕੀਤੀ ਹੈ, ਜਿਸ ਵਿੱਚ ਮੇਰੇ ਨਾਲ ਮੇਰੇ ਮਿੱਤਰ ਮਨੀਸ਼ ਮਿੱਤਲ, ਮਨੀਸ਼ ਨਾਰੰਗ, ਬਬਲੂ ਸ਼ਰਮਾ, ਬੱਬੂ ਜੀ, ਅਰਵਿੰਦ ਕੁਮਾਰ, ਰਜੀਵ ਅਤੇ ਹੋਰ ਤਮਾਮ 15 ਸਾਥੀਆਂ ਦੇ ਨਾਲ ਮੈਂ ਘਰ ਵਾਪਸੀ ਕੀਤੀ ਹੈ। ਪੁਰਾਣੇ ਸਮੇਂ ਦੇ ਵਿੱਚ ਕੁਝ ਅਨਸਰਾਂ ਵੱਲੋਂ ਜੋ ਵੀ ਭੜਕਾਊ ਜਾਂ ਕੁਝ ਵੀ ਕਹਿ ਸਕਦੇ ਹਾਂ ਮਨਮੁਟਾਵ ਸੀ ਸਾਡੇ, ਉਹਨਾਂ ਨੂੰ ਅੱਜ ਖਤਮ ਕੀਤਾ ਗਿਆ ਤੇ ਮੇਰੇ ਵੀਰ ਗੌਰਵ ਕੱਕੜ ਨੂੰ ਜੋ ਜ਼ਿਲ੍ਹਾ ਪ੍ਰਧਾਨਗੀ ਦੀ ਕਮਾਂਡ ਹਾਈ ਕਮਾਂਡ ਵੱਲੋਂ ਮਿਹਨਤ ਸਦਕਾ ਦਿੱਤੀ ਹੈ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਵੀਰ ਦਾ ਸਾਥ ਦੇਵਾਂਗੇ। ਜਿੱਥੇ ਵੀ ਇਹਨੂੰ ਲੋੜ ਹੈ, ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਇਹ ਸਾਡਾ ਵਾਅਦਾ ਵੀ ਹੈ ਤੇ ਭਾਰਤੀ ਜਨਤਾ ਪਾਰਟੀ ਲਈ ਜੋ ਪਹਿਲਾਂ ਤਨਦੇਹੀ ਨਾਲ ਕੰਮ ਕਰਦੇ ਰਹੇ ਹਾਂ, ਉਸ ਤੋਂ ਉੱਪਰ ਵੱਧ ਕੇ ਕਰਕੇ ਦਿਖਾਵਾਂਗੇ।
ਜੈ ਸ਼੍ਰੀ ਰਾਮ।
ਬਹੁਤ ਹੀ ਮਾਣ ਵਾਲੀ ਗੱਲ ਹੈ, ਮਾਣ ਮਹਿਸੂਸ ਹੋ ਰਿਹਾ ਕਿ ਆਪਦੇ ਘਰ ਵਿੱਚ ਵਾਪਸੀ ਕੀਤੀ ਹੈ ਤੇ ਆਪਣੇ ਜੋ ਸਾਥੀਆਂ ਨਾਲ ਪਾਰਟੀ ਛੱਡ ਕੇ ਗਏ ਸੀਗੇ, ਉਹਨਾਂ ਨਾਲ ਅਸੀਂ ਵਾਪਸੀ ਕੀਤੀ ਹੈ ਤੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਗੌਰਵ ਕੱਕੜ ਜੀ ਨੇ ਸਾਨੂੰ ਘਰ ਵਾਪਸੀ ਕਰਵਾਈ ਹੈ ਤੇ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਹਾਂਜੀ, ਕੀ ਕਹਿਣਾ ਤੁਸੀਂ, ਅੱਜ ਤੁਸੀਂ ਵੀ ਘਰ ਵਾਪਸੀ ਕੀਤੀ?
ਜੈ ਸ਼੍ਰੀ ਰਾਮ ਜੀ। ਅੱਜ ਮੈਂ ਆਪਣੇ ਸਾਥੀਆਂ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਫੇਰ ਤੋਂ ਵਾਪਸੀ ਕੀਤੀ ਹੈ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ, ਤੇ ਵੱਧ ਚੜ੍ਹ ਕੇ ਅਸੀਂ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰਾਂਗੇ ਤੇ ਪਾਰਟੀ ਨੂੰ ਉੱਪਰਲੇ ਲੈਵਲ ਤੱਕ ਲੈ ਕੇ ਜਾਵਾਂਗੇ।
ਤੁਸੀਂ ਇਕੱਲੇ ਆ ਕਿ ਨਾਲ ਹੋਰ ਵੀ ਤੁਹਾਡੇ ਕੋਈ ਸਾਥੀ?
ਹੋਰ ਵੀ ਮੇਰੇ ਸਾਥੀ ਹੈ, ਯੁਵਾ ਮੋਰਚਾ ਦੇ ਸਾਥੀ ਹੈ, ਜਿਹੜੇ ਮੇਰੇ ਨਾਲ ਅੱਜ ਦੁਬਾਰਾ ਘਰ ਵਾਪਸ।
ਪਿਛਲੇ ਕੁਝ ਸਮੇਂ 'ਚ ਇਲੈਕਸ਼ਨ ਦੌਰਾਨ ਅਮਿਤ ਮਿਸ਼ਰਾ ਜੀ ਸਾਡੇ ਯੁਵਾ ਨੇਤਾ ਅਤੇ ਮਨੀਸ਼ ਮਿੱਤਲ ਜੀ ਸਾਡੇ ਯੁਵਾ ਨੇਤਾ, ਮਨੀਸ਼ ਨਾਰੰਗ ਜੀ ਜੋ ਅਕਾਲੀ ਦਲ ਵਿੱਚ ਚਲੇ ਗਏ ਸੀ, ਅੱਜ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਮਾਣਯੋਗ ਸ਼੍ਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਮੁੜ ਘਰ ਵਾਪਸੀ ਕੀਤੀ ਹੈ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉਹਨਾਂ ਦਾ ਪਾਰਟੀ ਵਿੱਚ ਆਉਣ 'ਤੇ ਸਵਾਗਤ ਕਰਦਾ ਅਤੇ ਆਸ ਕਰਦਾ ਕਿ ਅਮਿਤ ਮਿਸ਼ਰਾ ਜੀ ਨੇ, ਮਨੀਸ਼ ਨਾਰੰਗ ਜੀ ਨੇ, ਮਨੀਸ਼ ਮਿੱਤਲ ਜੀ ਨੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਵਿੱਚ ਰਹਿੰਦਿਆਂ ਬਹੁਤ ਵਧੀਆ ਕੰਮ ਕੀਤੇ ਆ ਅਤੇ ਪਾਰਟੀ ਨੂੰ ਅੱਗੇ ਲੈ ਕੇ ਗਏ ਆ। ਹੁਣ ਵੀ ਮੈਂ ਆਸ ਕਰਦਾ ਕਿ ਜੋ ਇਹਨਾਂ ਨੂੰ ਜ਼ਿੰਮੇਵਾਰੀ ਮਿਲੂਗੀ, ਇਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਬਹੁਤ ਹੀ ਮਿਹਨਤੀ ਤੇ ਯੂਥ ਲੀਡਰ ਹੈ, ਯੂਥ ਦੇ ਵਿੱਚ ਕਾਫੀ ਇਹਨਾਂ ਦਾ ਰਸੂਖ ਹੈ ਤੇ ਮੇਰੇ ਨਾਲ ਇਹ ਜਨਰਲ ਸੈਕਟਰੀ ਸੀ ਯੁਵਾ ਮੋਰਚਾ 'ਚ, ਉਦੋਂ ਤੋਂ ਮੇਰੇ ਸਾਥੀ ਹੈ ਤੇ ਬਹੁਤ ਹੀ ਮਿਹਨਤੀ ਹੈ ਤੇ ਹਮੇਸ਼ਾ ਹੀ ਇਹਨਾਂ ਨੇ ਮੇਰਾ ਵੀ ਸਾਥ ਦਿੱਤਾ, ਭਾਰਤੀ ਜਨਤਾ ਪਾਰਟੀ ਦਾ ਵੀ ਸਾਥ ਦਿੱਤਾ, ਪੂਰੀ ਸਮੁੱਚੀ ਟੀਮ ਦਾ ਸਾਥ ਦਿੱਤਾ। ਇਹੀ ਆਸ ਹੁਣ ਮੈਂ ਇਹਨਾਂ ਤੋਂ ਕਰਦਾ।
ਕੀ ਕਾਰਨ ਲੱਗਦਾ ਵੀ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਮਾਣ ਸਤਿਕਾਰ ਨਹੀਂ ਮਿਲਿਆ, ਕੀ ਕਾਰਨ ਲੱਗਦਾ ਦੁਬਾਰਾ ਫਿਰ ਜਿਹੜਾ ਕੋਈ ਵਾਪਸ ਹੋਣਾ?
ਭਾਰਤੀ ਜਨਤਾ ਪਾਰਟੀ ਹਮੇਸ਼ਾ ਵਰਕਰਾਂ ਦੀ ਪਾਰਟੀ ਹੈ, ਇਹਦੇ 'ਚ ਜ਼ਿੰਮੇਵਾਰੀਆਂ ਹਮੇਸ਼ਾ ਸਮੇਂ ਦੇ ਹਿਸਾਬ ਨਾਲ ਬਦਲਦੀਆਂ ਰਹਿੰਦੀਆਂ। ਇਹੀ ਗੱਲ ਨੂੰ ਦੇਖ ਕੇ ਹਰੇਕ ਬੰਦਾ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਕਰਦਾ। ਮਗਰਲੀ ਕਤਾਰ 'ਚ ਖੜ੍ਹਾ ਵੀ ਬੰਦਾ ਜ਼ਿਲ੍ਹਾ ਪ੍ਰਧਾਨ ਬਣ ਸਕਦਾ, MLA ਬਣ ਸਕਦਾ, ਮੁੱਖ ਮੰਤਰੀ ਬਣ ਸਕਦਾ, ਮੈਂਬਰ ਆਫ ਪਾਰਲੀਮੈਂਟ ਬਣ ਸਕਦਾ, ਆਮ ਘਰ ਦਾ ਬੱਚਾ ਪ੍ਰਾਈਮ ਮਿਨਿਸਟਰ ਵੀ ਬਣ ਸਕਦਾ। ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਉਦਾਹਰਨਾਂ ਸਾਡੇ ਫਰੀਦਕੋਟ ਜ਼ਿਲ੍ਹੇ 'ਚ ਹੀ ਹੈ। ਜਿਵੇਂ ਮੈਂ ਇੱਕ ਆਮ ਵਰਕਰ ਤੋਂ ਸ਼ੁਰੂ ਕੀਤਾ, MLA ਦਾ ਇਲੈਕਸ਼ਨ ਲੜਿਆ, ਪਾਰਟੀ ਨੇ ਮੈਨੂੰ ਹੁਣ ਜ਼ਿਲ੍ਹਾ ਪ੍ਰਧਾਨ ਬਣਾਇਆ। ਮੈਂ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦੀ ਹਾਂ। ਉਸੇ ਤਰ੍ਹਾਂ ਸਾਡੇ ਹਰੇਕ ਵਰਕਰ ਨੂੰ ਪਾਰਟੀ ਨੇ ਮਾਣ ਦਿੱਤਾ। ਉਸੇ ਗੱਲਾਂ ਨੂੰ ਦੇਖਦੇ ਹੋਏ, ਮੋਦੀ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਮੋਦੀ ਜੀ ਦੇ ਨੇਤਰਤਵ ਦੇ ਵਿੱਚ ਦੇਸ਼ ਅੱਗੇ ਜਾ ਰਿਹਾ, ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਮੇਰੇ ਸਾਥੀ ਭਾਰਤੀ ਜਨਤਾ ਪਾਰਟੀ ਵਿੱਚ ਵਾਪਸ ਆਏ।
2024 ਦੇ MP election ਜਿਹੜੇ ਆਉਣ ਵਾਲੇ ਹਨ, ਉਹਦੇ ਵਿੱਚ ਯੂਥ ਦਾ ਕਿੰਨਾ ਕੁ ਯੋਗਦਾਨ ਤੁਸੀਂ ਮੰਨਦੇ ਹੋ?
ਯੂਥ ਭਾਰਤੀ ਜਨਤਾ ਪਾਰਟੀ ਦੀ ਰੀੜ੍ਹ ਦੀ ਹੱਡੀ ਆ। ਹਮੇਸ਼ਾ ਹੀ ਯੂਥ ਨੂੰ ਜੋ ਵੀ ਅਸੀਂ ਟਾਰਗੇਟ ਦਿੱਤਾ, ਚਾਹੇ ਉਹ ਮੈਂਬਰਸ਼ਿਪ ਦਾ ਹੋਵੇ, ਚਾਹੇ ਨਵੇਂ ਵੋਟਰਾਂ ਨੂੰ ਸੰਪਰਕ ਕਰਨ ਦਾ ਹੋਵੇ, ਚਾਹੇ ਯੂਥ ਦੀ ਮਿਲਣੀ ਕਰਾਉਣ ਦਾ ਹੋਵੇ, ਤਾਂ ਯੂਥ ਨੇ ਹਮੇਸ਼ਾ ਬਾਖੂਬੀ ਨਾਲ ਨਿਭਾਇਆ। ਹੁਣ ਮੈਂ ਆਸ ਕਰਦਾ ਸਾਡੇ ਸਾਥੀਆਂ ਤੋਂ ਇਹ ਬਾਖੂਬੀ ਨਾਲ ਯੂਥ ਦੀ ਵੀ ਜ਼ਿੰਮੇਵਾਰੀ ਸਾਂਭਣਗੇ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਇਹਨਾਂ ਨੂੰ ਪੂਰਾ ਮਾਣ ਦਿੱਤਾ ਜਾਊਗਾ। ਇਹ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਕੰਮ ਕਰਨਗੇ ਅੱਗੇ ਵਾਂਗੂ। ਇਹਨਾਂ ਨੇ ਮੈਨੂੰ ਵਚਨ ਵੀ ਦਿੱਤਾ ਤੇ ਵਿਸ਼ਵਾਸ ਵੀ ਦਿਵਾਇਆ ਤੇ ਮੈਂ ਆਸ ਕਰਦਾ ਕਿ ਮੇਰੇ ਨੂੰ ਇਹ ਜੋ ਇਹਨਾਂ ਨੇ ਵਿਸ਼ਵਾਸ ਦਿਵਾਇਆ, ਉਹ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਣਗੇ, ਲੋਕਾਂ ਦੇ ਕੰਮ ਕਰਨਗੇ।